ਇਲੈਕਸ਼ਨ ਹੋਣ ਦਿਓ, ਫਿਰ ਬੈਠ ਲੈ, ਜਿਹੜੀ ਕੋਈ ਗੱਲ ਹੈ ਕਰਦੇ ਆ।
ਸੁਣੋ ਸੁਣੋ, ਮੈਂ ਕਹਿੰਦਾ ਜੀ ਇਲੈਕਸ਼ਨ ਦੇ ਬਾਅਦ ਵੀ ਇਹਨਾਂ ਚੀਜ਼ਾਂ ਦਾ ਕੋਈ ਪੋਜ਼ਿਟਿਵ ਰਿਸਪਾਂਸ ਨਹੀਂ ਹੋਣ ਵਾਲਾ।
ਹੋਣਾ ਹੀ ਗੱਲ।
ਮੈਂ ਸਾਰਿਆਂ ਨੂੰ ਠੋਕ ਕੇ ਕਹਿਣਾ, ਇਹ ਧਰਤੀ ਦੀ ਜੰਗ ਆ।
ਨਹੀਂ, ਵੇਖੋ ਵੇਖੋ, ਮੋਦੀ ਜੀ ਨੇ, ਵੇਖੋ ਮੇਰੀ ਗੱਲ,
ਸੁਣੋ ਜੀ, ਮੋ ਹਾਂਜੀ,
ਤੁਹਾਡੀ ਗੱਲਾਂ ਨੂੰ ਮੁੱਖ ਰੱਖਦੇ ਹੋਏ ਤੁਸੀਂ ਜਿਹੜੇ ਜਿਹੜੇ ਕਾਨੂੰਨ ਬਣਾਏ ਗਏ ਆ, ਜਿਹੜਾ ਬਿੱਲ ਲੈ ਕੇ ਆਏ ਕਿਸਾਨਾਂ ਕੋਲ, ਉਹਨਾਂ ਨੇ ਉਸ ਵੇਲੇ ਵਾਪਸ ਲਿਆ ਜੀ?
ਕਿਹੜਾ ਜੀ?
ਤੇ ਸਰ, ਉਹਨਾਂ ਰੋਕਿਆ ਕਿਉਂ?
ਜਿਹੜਾ ਤੁਸੀਂ ਜਿਹੜੇ
ਮੈਂ ਨਾ ਇੱਕ ਮਿੰਟ ਜੀ, ਇੱਕ ਮਿੰਟ ਮੈਂ ਜਵਾਬ ਦਿੰਦਾ ਜੀ।
ਆ ਖਨੌਰੀ ਨੇ ਤੇ ਕਿਉਂ ਰੋਕਿਆ ਕੋਈ ਕਿਸਾਨ? ਉਹ ਕਿੰਨੇ ਕਿੰਨੇ ਮਹੀਨੇ ਬਹਿ ਕੇ ਲਿਆ ਉਹ?
ਸਰ, ਮੈਂ ਜਵਾਬ ਦੇਣਾ, ਮੈਂ ਜਵਾਬ ਦੇਣਾ। ਉਹ ਬਿੱਲ ਦਾ ਜਿਹੜਾ ਫਰੇਮ ਬਾਕਸ ਸੀ, ਉਹ ਫਰੇਮ ਬਾਕਸ ਲੋਕਾਂ ਦੀਆਂ ਅੱਖਾਂ 'ਚ ਧੋਖਾ ਪਾਉਣ ਵਾਸਤੇ ਰਿਟਰਨ ਕੀਤਾ ਗਿਆ, ਵਾਪਸ ਕੀਤਾ ਗਿਆ। ਉਹਨਾਂ ਬਿੱਲਾਂ ਨੂੰ ਇਨ ਬਿਨ ਲਾਗੂ ਕਰਨ ਵਾਸਤੇ ਚੋਰ ਮੋਰੀਆਂ ਦੇ ਰਾਹੀਂ ਜਿਹੜੇ ਨੇ ਉਹ ਸਾਰੇ ਦੇ ਕਾਨੂੰਨ ਇੱਥੇ। ਮੇਰੀ ਸੁਣੋ ਜੀ, ਮੈਂ ਮੈਂ ਸਰ, ਤੁਸੀਂ ਐ ਸਿਰ ਨਾ ਕਮਾਓ। ਨਹੀਂ ਨਹੀਂ, ਸਿਰ ਨਾ ਕਮਾਓ। ਮੇਰੀ ਗੱਲ ਦਾ ਐਗਜ਼ਾਮਪਲ, ਮੇਰੀ ਮੇਰੀ ਸੁਣੋ, ਮੇਰੀ ਸੁਣੋ। ਬਿਜਲੀ ਸੋਧ ਬਿੱਲ ਦੋ ਹਜ਼ਾਰ ਵੀਹ ਐਕਟ ਤੁਸੀਂ ਕਿਹਾ ਜੀ ਅਸੀਂ ਬੰਦ ਕਰਤਾ ਜੀ, ਅਸੀਂ ਕਿਸਾਨਾਂ ਲਈ ਲਾਗੂ ਨਹੀਂ ਕੀਤਾ ਜੀ। ਆਹ ਚਿੱਪ ਵਾਲੇ ਮੀਟਰ ਤੁਸੀਂ ਜਿਹੜੇ ਲਾਗੂ ਕਰਕੇ ਸੋਧ ਬਿੱਲ ਦੋ ਹਜ਼ਾਰ ਤੇਈ ਦਾ ਰੂਪ ਦੇ ਕੇ ਲਾਏ ਨੇ, ਕੀ ਉਹ ਕਾਲੇ ਕਾਨੂੰਨ ਦਾ ਹਿੱਸਾ ਨਹੀਂ? ਠੀਕ ਹੈ ਜੀ। ਅਨਾਜ ਭੰਡਾਰਨ ਉਸ ਕਾਨੂੰਨ ਦੇ ਵਿੱਚ ਤੀਜਾ ਕਾਨੂੰਨ ਸੀ ਕਿ ਅਨਾਜ ਭੰਡਾਰਨ ਜਿਹੜਾ ਅਸੀਂ ਕਰਨਾ, ਅਸੀਂ ਕਹਿੰਦੇ ਸੀ ਅਨਾਜ ਭੰਡਾਰਨ ਜਿਹੜਾ ਦੇਸ਼ ਨੂੰ ਭੁੱਖਮਰੀ ਵੱਲ ਲੈ ਕੇ ਜਾ ਸਕਦਾ। ਦੇਸ਼ ਦਾ ਪੀਡੀਐਸ ਸਿਸਟਮ ਕਹਿੰਦਾ ਕਿ ਸਾਡੇ ਕੋਲ ਕਣਕ ਬਾਰਾਂ ਦਿਨ ਵਾਸਤੇ ਆ। ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ ਕਿ ਸਾਨੂੰ ਕਣਕ ਨਹੀਂ ਚਾਹੀਦੀ।
ਚਲੋ ਆਪਾਂ ਤੁਹਾਡੀ ਗੱਲ ਗੱਲ ਰੱਖਾਂਗੇ ਹੁਣ।
ਨਾ ਜੀ ਨਾ, ਤੁਸੀਂ ਵੱਡੀ ਗੱਲ ਹੈ ਜੀ, ਅਸੀਂ ਓਪਨ ਡਿਬੇਟ 'ਚ ਵੀ ਬੈਠਣ ਲਈ ਰੈਡੀ ਹਾਂ ਤੇ ਬੈਠੇ ਰਹੇ ਹਾਂ।
ਆਪਾਂ ਤੁਹਾਡੀ
ਤੁਸੀਂ ਸਾਡੀ ਨਾ, ਮੇਰੀ ਸੁਣੋ, ਮੇਰੀ ਸੁਣੋ, ਜਿਹੜੀ ਗੱਲ ਮੈਂ ਕਰਦਾ, ਜਿਹੜਾ ਮਨੁੱਖੀ ਘਾਣ ਆ ਉਹ ਹੈਗਾ ਕਿ ਨਹੀਂ ਹੈ, ਇਹ ਦੱਸੋ।
ਆਹੀ ਤੇ ਕਿਹਾ ਅਸੀਂ, ਵੇਖੋ, ਸੁਣੋ ਭਾਈ ਸਾਹਿਬ। ਹਾਂਜੀ।
ਚਲੋ ਆਪਾਂ ਤੁਹਾਡੀ
ਜਿਹੜਾ ਮਨੁੱਖੀ ਘਾਣ ਆ, ਨੌ ਸੌ ਤੇ ਤਰੇਹਠ ਦੀ ਗਿਣਤੀ ਆ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ, ਅੱਜ ਦੇ ਦਿਨ ਤੱਕ ਨੌ ਸੌ ਤਰੇਹਠ ਟੋਟਲ ਦਿੱਲੀ ਤੇ ਸ਼ੰਭੂ ਖਨੌਰੀ ਦੇ ਨੇ। ਉਹਨਾਂ ਬਾਰੇ ਅਸੀਂ ਕੀ ਗੱਲ ਕਰਦੇ ਹਾਂ? ਸਾਡਾ ਸ਼ੁਭਕਰਨ ਕਿੱਥੇ ਗਿਆ?
ਉਹ ਕਿਹਦਾ ਕਸੂਰ ਆ?
ਕਿੱਥੇ ਗਿਆ?
ਉਹਦਾ ਸਾਨੂੰ ਵੀ ਸਾਨੂੰ ਵੀ ਇਸ ਗੱਲ ਦਾ ਅਫਸੋਸ ਹੈ।
ਇੱਕ ਘਰ ਦਾ ਚਿਰਾਗ ਅਸੀਂ ਬੁਝਾਇਆ, ਕਿਉਂ ਆ?
ਸ਼ੁਕਰ ਮੇਰਾ।
ਠੀਕ ਆ ਜੀ।
ਭਾਜੀ ਹੁਣ ਇਜਾਜ਼ਤ, ਠੀਕ ਹੈ ਜੀ, thank you.
ਕੋਈ ਭਾਈ, ਭਾਈ ਰਾਹ ਛੱਡੋ ਤੇ ਲਾਈਨਾਂ।